ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਮੇਰਾ ਨਾਮ ਕਰਮਜੀਤ ਕੌਰ ਆ, ਫਤਿਹਗੜ੍ਹ ਦੀ ਰਹਿਣ ਵਾਲੀ ਆ ਤੇ ਮੇਰੀ ਉਮਰ ਅਠਵੰਜਾ ਸਾਲ ਆ। ਮੈਂ ਘਰ ਦੀ ਔਰਤ ਸੀਗੀ। ਜਦ ਦਾ ਇਹ ਸ਼ੁਰੂ ਹੋਇਆ ਆ ਯੋਗਾ ਦਾ, ਸਰਕਾਰ ਨੇ ਬਹੁਤ ਵਧੀਆ ਕੀਤਾ ਉਪਰਾਲਾ। ਮੇਰੇ ਗੋਡਿਆਂ ਦੀ ਦਰਦ ਗਈ, ਮੇਰੇ ਭਾਰ ਵੀ ਪੰਜ ਕਿੱਲੋ ਘਟਿਆ। ਕੁੜੀ ਬਹੁਤ ਵਧੀਆ ਕਰਾਉਂਦੀ, ਰੀਤਿਕਾ ਮੈਡਮ ਬਹੁਤ ਸੋਹਣੀ। ਪੰਜ ਮਹੀਨੇ ਹੋ ਗਏ, ਸਰਦੀਆਂ ਦੇ ਵਿੱਚ, ਠੰਡਾਂ ਦੇ ਵਿੱਚ ਵੀ ਆਉਂਦੀ ਰਹੀ ਆ। ਸਵੇਰ ਨੂੰ ਪੰਜ ਵਜੇ ਵੀ ਕਲਾਸ ਲਾਉਂਦੀ ਆ, ਸ਼ਾਮ ਨੂੰ ਵੀ ਲਾਉਂਦੀ, ਬਹੁਤ ਵਧੀਆ ਕਰਦੀ ਆ। ਸਰੀਰ ਸਾਡਾ ਠੀਕ ਹੋ ਗਿਆ, ਨਹੀਂ ਘਰੇ ਹੀ ਰਹਿੰਦੇ ਸੀ, ਹੁਣ ਅਸੀਂ ਥੋੜ੍ਹਾ ਬਾਹਰ ਮਿਲਦੇ ਹਾਂ, ਕੁੜੀਆਂ ਸਾਡੀ ਉਮਰ ਦੀਆਂ ਵੀ ਸਭ ਨੂੰ ਮਿਲਦੇ ਹਾਂ। ਤੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਸ਼ੁਕਰੀਆ ਜੀ ਇਹਦੇ ਲਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਦਲਜੀਤ ਕੌਰ ਹੈ। ਮੈਂ ਫਤਿਹਗੜ੍ਹ ਸਾਹਿਬ ਨੂੰ ਬਿਲੋਂਗ ਕਰਦੀ ਹਾਂ, ਮਾਡਰਨ ਵੈਲੀ ਤੋਂ। ਮੈਨੂੰ ਅਸਥਮਾ ਦੀ ਪ੍ਰੋਬਲਮ ਸੀ। ਅਪ੍ਰੈਲ ਮਹੀਨੇ 'ਚ ਜਦੋਂ ਮੌਸਮ ਚੇਂਜ ਹੁੰਦਾ ਸੀ, ਮੇਰੀ ਦਵਾਈ ਚੱਲਦੀ ਸੀ ਆਈ ਵੀ ਵਾਈ ਤੋਂ, ਤੇ ਮੈਨੂੰ ਇੱਥੇ ਆਉਣ ਨਾਲ ਮੈਨੂੰ ਦੁਬਾਰਾ ਹਸਪੀਟਲ ਨਹੀਂ ਜਾਣਾ ਪਿਆ। ਤੇ ਰਾਤ ਨੂੰ ਮੈਨੂੰ ਹਰ ਰੋਜ਼ ਗੋਲੀ ਲੈਣੀ ਪੈਂਦੀ ਸੀ ਨੀਂਦ ਲਈ, ਤੇ ਜਦੋਂ ਤੋਂ ਮੈਂ ਯੋਗਸ਼ਾਲਾ 'ਚ ਆ ਰਹੀ ਹਾਂ, ਮੈਂ ਕਿਸੇ ਦਿਨ ਵੀ ਗੋਲੀ ਨਹੀਂ ਖਾਈ। ਤੇ ਦੂਜਾ ਸਾਡਾ ਘਰ ਤੋਂ ਬਾਹਰ ਆਉਣ ਨਾਲ ਹੋਰ ਫਾਇਦਾ ਹੋਇਆ, ਫਰੈਂਡ ਸਰਕਲ ਵਧਿਆ। ਤੇ ਘਰ 'ਚ ਤਾਂ ਅਸੀਂ ਹੱਸਦੇ ਵੀ ਨਹੀਂ ਸੀਗੇ, ਉਰੇ ਆ ਕੇ ਅਸੀਂ ਖੂਬ ਹੱਸਦੇ ਹਾਂ। ਜਿਹੜਾ ਮੈਡਮ ਹਸਾਉਂਦੇ ਉਹ ਤਾਂ ਵੱਖਰਾ, ਅਸੀਂ ਆਪਣੇ ਆਪ ਵੀ ਪੂਰਾ ਟਾਈਮ ਹੱਸਦੇ ਰਹਿੰਦੇ ਹਾਂ। ਪੰਜਾਬ ਸਰਕਾਰ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਇਹ ਯੋਗਸ਼ਾਲਾ ਚਲਾਈ ਤੇ ਸਾਨੂੰ ਲੇਡੀਜ਼ ਨੂੰ ਚਾਰ ਦੀਵਾਰੀ ਤੋਂ ਬਾਹਰ ਕੱਢਿਆ।